ਬਠਿੰਡਾ ਦੇ ਅੰਦਰ ਅੱਜ ਫਿਰ ਬੱਸ ਸਟੈਂਡ ਬਚਾਓ ਸੰਘਰਸ਼ਕ ਕਮੇਟੀ ਵੱਲੋਂ ਬਠਿੰਡਾ ਦੇ ਵੱਖ-ਵੱਖ ਬਜ਼ਾਰਾਂ ਦੇ ਵਿੱਚ ਕੀਤਾ ਰੋਸ ਪ੍ਰਦਰਸ਼ਨ ਅਤੇ ਬਠਿੰਡਾ ਦਾ ਬੱਸ ਸਟੈਂਡ ਬਾਹਰ ਨਾ ਕੱਢਣ ਦੀ ਕੀਤੀ ਮੰਗ ਦੱਸਦੀ ਹੈ ਕਿ ਪਿਛਲੇ 90 ਦਿਨਾਂ ਤੋਂ ਲਗਾਤਾਰ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਅੱਜ ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਨਿਵਾਸੀ ਇਸ ਦੇ ਵਿੱਚ ਸ਼ਾਮਲ ਹੋਏ ਉੱਥੇ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਵੀ ਲੋਕ ਸ਼ਾਮਲ ਹੋਏ ਆ ਤੇ ਇਹਨਾਂ ਵੱਲੋਂ ਉਤਲਾ ਫੋਕੇ ਅੱਜ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਹਨਾਂ ਦਾ ਕਹਿਣਾ ਹੈ ਕਿ ਬੱਸ ਸਟੈਂਡ ਨੂੰ ਇਸੇ ਹੀ ਜਗ੍ਹਾ ਦੇ ਉੱਤੇ ਰੱਖਿਆ ਜਾਵੇ ਕਿਉਂਕਿ ਅਗਰ ਬੱਸ ਸਟੈਂਡ ਬਾਹਰ ਜਾਂਦਾ ਹੈ ਇਸ ਦੇ ਨਾਲ ਲੋਕਾਂ ਨੂੰ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਖੜੀਆਂ ਹੋਣੀਆਂ ਜਿੱਥੇ ਇੱਥੇ ਬੱਸ ਸਟੈਂਡ ਦੇ ਨੇੜੇ ਬਹੁਤ ਸਾਰੇ ਹਸਤਾ ਵਾਲ ਹਨ ਜਿੱਥੇ ਲੋਕ ਇੱਥੇ ਆਉਂਦੇ ਜਾਂਦੇ ਰਹਿੰਦੇ ਹਨ ਤੇ ਨਾਲ-ਨਾਲ ਇੱਥੇ ਵਿਦਿਗਾ ਵਿਦਿਗਾ ਦਾਰੇ ਵੀ ਹਨ ਅਤੇ ਨਾਲ-ਨਾਲ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਆਫਿਸ ਹਨ ਦਫ਼ਤਰ ਹਨ ਅਤੇ ਨਾਲ-ਨਾਲ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਕੋਰਟ ਕੰਪਲੈਕਸ ਵੀ ਪੈਂਦਾ ਹੈ ਇਸ ਨੂੰ ਲੈ ਕੇ ਅਜਿਨਾਂ ਵੱਲੋਂ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਲੋਕਾਂ ਤੇ ਸ਼ਹਿਰ ਦੇ ਲੋਕਾਂ ਨਾਲ ਲੈ ਕੇ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਸਰਕਾਰ ਮੁੜਦਾਬਾਦ। ਪੰਜਾਬ ਸਰਕਾਰ ਮੁੜਦਾਬਾਦ। ਪੰਜਾਬ ਸਰਕਾਰ ਮੁੜਦਾਬਾਦ। ਪੰਜਾਬ ਸਰਕਾਰ ਮੁੜਦਾਬਾਦ। ਹੋਲੀ-ਹੋਲੀ ਹੋ ਰਹੀ ਹੈ। ਕਾ ਛੱਡਾ ਬਠਿੰਡੇ ਦੇ ਨੇਕਾ ਦਾ ਪੂਰੀਆਂ ਦੇ ਕਾ ਛੱਡਾ ਸ਼ਗਾ ਜਿਮੇਟੀ ਜੁਟਾ बसां बठिंडे नेता दादा पीढ़ी चोका हर सॾा बठिंडे नेत्रा पीड़ी चा

ਏ ਅੱਜ ਮੇਰਾ ਨਾਮ ਹਰਵਿੰਦਰ ਸਿੰਘ ਪ੍ਰਧਾਨ ਪ੍ਰਾਈਵੇਟ ਬੱਸ অপারেਟਰ ਜੂਨੀਅਰ ਸ਼ੰਗਰਸ਼ ਕਮੇਟੀ ਦਾ ਮੈਂਬਰ ਆ ਮੈਂ ਬੱਸ ਸੱਡਾ ਬਚਾਓ ਸ਼ੰਗਰਸ਼ ਕਮੇਟੀ ਦਾ ਅੱਜ ਸਾਡਾ ਜਿਹੜਾ ਧਰਨਾ ਹੈਗਾ ਇੱਥੇ ਆ ਉਹ 90 ਦਿਨਾਂ ਚ ਸ਼ਾਮਲ ਸੀ ਉਹਦੇ 90 ਦਿਨਾਂ ਦੇ ਚੈਨ ਨਾਲ ਕੋਈ ਵੀ ਸਾਡੇ ਹੱਕ ਜਾਂ ਲੋਕਾਂ ਦੇ ਇਹਨਾਂ ਦੇ ਆਵਾਜ਼ ਸੁਣਿਆ ਨਹੀਂ ਇਸ ਕਰਕੇ ਉਹਨੇ ਰੋਜ਼ ਪ੍ਰਦਰਸ਼ਨ ਚ ਸੁੱਤੀ ਵੀ ਸਰਕਾਰ ਨੂੰ ਜਗਾਉਣ ਲਈ ਅਸੀਂ ਜਿਹੜਾ ਇਹ ਅੱਜ ਪੰਜਾਬ ਸਰਕਾਰ ਦਾ ਪੁਤਲਾ ਭੁਗਿਆ ਬੱਸ ਟੈਂਪੇ ਵਿਚਕਾਰ ਜਾ ਕੇ ਦੋਸਤੋ ਤੁਸੀਂ ਇੱਕ ਮਸ਼ਹੂਰ ਸ਼ੇਅਰ ਸੁਣਿਆ ਹੋਣਾ ਕਿ ਜ਼ਮੀਨਾਂ ਮਹਿੰਗੀਆਂ ਵਿਕੀਆਂ ਜ਼ਮੀਨਾਂ ਮਹਿੰਗੀਆਂ ਵਿਕੀਆਂ ਜ਼ਮੀਰਾਂ ਸਸਤੀਆਂ ਵਿਕੀਆਂ ਬੜੇ ਹੀ ਸਸਤੇ ਭਾਅ ਤੇ ਵੱਡੀਆਂ ਹਸਤੀਆਂ ਵਿਕੀਆਂ ਇਹ ਉਹ ਦੌਰ ਹੈ ਮਹਿੰਗੀਆਂ ਜ਼ਮੀਨਾਂ ਵੇਚਣ ਲਈ ਜਿਹੜੀਆਂ ਉਹ ਮਲੋਰ ਰੋਡ ਤੇ ਬਸਟੇ ਨੂੰ ਜਿਹੜਾ ਸ਼ਿਫਟ ਕੀਤਾ ਜਾ ਰਿਹਾ ਇੱਥੋਂ ਦੇ ਹਾਕਮਾਂ ਨੇ ਆਪਣੀਆਂ ਜ਼ਮੀਰਾਂ ਬੜੇ ਸਸਤੇ ਭਾਅ ਤੇ ਵੇਚਦੀਆਂ ਮੈਂ ਦੇਖਦਾ ਕੁਝ ਬੰਦੇ ਇਹਨਾਂ ਸੰਘਰਸ਼ ਕਰ ਰਹੇ ਲੋਕਾਂ ਦਾ ਮਜ਼ਾਕ ਉਡਾਉਂਦੇ ਆ ਉਹਨਾਂ ਲਈ ਮੈਂ ਕਹਿਣਾ ਚਾਹਣਾ ਕਿ ਜਲਤੇ ਘਰੋਂ ਨੂੰ ਦੇਖਣੇ ਵਾਲੋ ਹੂਸ ਦਾ ਛੱਪਰ ਆਪਕਾ ਹੈ ਆਗ ਦੇ ਪਿੱਛੇ ਤੇਜ਼ ਹਵਾ ਹੈ ਅਗਲਾ ਨੰਬਰ ਆਪਕਾ ਹੈ ਜੇ ਆ ਜੇ ਲੋਕ ਪ੍ਰਭਾਵਿਤ ਹੋ ਰਹੇ ਆ ਤਾਂ ਯਾਦ ਰੱਖਿਓ ਨੰਬਰ ਤੁਹਾਡਾ ਵੀ ਆਊਗਾ ਉਹ ਦਿਨ ਦੂਰ ਨਹੀਂ ਜਦੋਂ ਇਹ ਅੱਗ ਤੁਹਾਡੇ ਘਰਾਂ ਤੱਕ ਵੀ ਪਹੁੰਚੂ ਪਹਿਲਾਂ ਇੱਥੋਂ ਪੁਲਸ ਲਾਈਨ ਨੂੰ ਬੰਦ ਕਰਕੇ ਸ਼ਹਿਰ ਤੋਂ ਬਾਹਰ ਕੱਢਿਆ ਗਿਆ ਹੁਣ ਬੱਸ ਅੱਡਾ ਬਾਹਰ ਕੱਢਣ ਦੀ ਪਲਾਨਿੰਗ ਹੈ ਤੇ ਜਿਹੜੇ ਪੁਲਸ ਵਾਲੇ ਵੀਰ ਆ ਉਹਨਾਂ ਨੂੰ ਮੈਂ ਦੱਸਦਾ ਇਹ ਪੁਲਸ ਲਾਈਨ ਵੀ ਬਾਹਰ ਜਾਓ ਇੱਥੋਂ ਸਭ ਸਹੂਲਤਾਂ ਉੱਥੇ ਲੈ ਕੇ ਜਾਇਆਂ ਜਾਣਗੀਆਂ ਜਿੱਥੇ ਦੇ ਜ਼ਮੀਨਾਂ ਦੇ ਭਾਅ ਮਹਿੰਗੇ ਕਰਨੇ ਆ। ਮੈਂ ਸਿੱਧਾ-ਸਿੱਧਾ ਇੱਕ ਗੱਲ ਪੁੱਛਦਾ ਸਰਕਾਰ ਨੂੰ, ਬਸ ਅਡੇ ਦਾ ਪਰਪਸ ਕੀ ਹੁੰਦਾ? ਬਸ ਅਡੇ ਦਾ ਪਰਪਸ ਹੁੰਦਾ ਲੋਕਾਂ ਨੂੰ ਸਹੂਲਤਾਂ ਤੱਕ ਲੈ ਕੇ ਆਉਣਾ। ਜਿੱਥੇ ਜਾਂ ਫਿਰ ਜਿੱਥੇ ਆਬਾਦੀ ਹੈ, ਉੱਥੇ ਸਹੂਲਤ ਚਾਹੀਦੀ ਹੁੰਦੀ ਹੈ। ਬੁਹਿੰਡੇ ਸ਼ਹਿਰ 'ਚ ਦੋਨੇ ਚੀਜ਼ਾਂ ਇੱਥੇ ਹੀ ਆ। ਕਿੰਨਾ ਖੁੱਲਾ ਇਹ ਏਰੀਆ। 15 ਕਿੱਲੇ 'ਚ ਇਹ ਬਸ ਅਡਾ ਬਣਿਆ ਹੋਇਆ। ਪਟਿਆਲੇ ਵਾਲੇ ਲੋਕ ਰੋ ਰਹੇ ਆ ਜਿੱਥੇ ਧੋਖਾ ਦਿੱਤਾ ਸੀ ਪਟਿੰਡੇ ਕਹਿ ਰਹੇ ਆ ਕਿ ਦੋ ਬੱਸ ਅੱਡੇ ਚੱਲਣਗੇ which is not possible ਕਿਤੇ ਵੀ ਹੋਰ ਦੋ ਬੱਸ ਅੱਡੇ ਨਹੀਂ ਚੱਲ ਰਹੇ ਪਟਿਆਲੇ ਕਿਹਾ ਸੀ ਪਰ ਸਰਕਾਰ ਮੁੱਕਰ ਗਈ ਬਾਹਰਲਾ ਨਵਾਂ ਬੱਸ ਅੱਡਾ ਚੱਲ ਰਿਹਾ ਸ਼ਹਿਰ ਵਾਲਾ ਬੰਦ ਕਰਤਾ ਉੱਥੇ ਸੈਂਕੜੇ ਦੁਕਾਨਦਾਰ ਬਰਬਾਦ ਹੋ ਗਏ ਤੇ ਹੁਣ ਜਿਹੜਾ ਨਵਾਂ ਬੱਸ ਅੱਡਾ ਉੱਥੇ ਵੀ ਟ੍ਰੈਫਿਕ ਦੀ ਉਹੀ ਸਮੱਸਿਆ ਜਿੰਨੀ ਪੁਰਾਣੇ ਕੋਲੇ ਸੀਗੀ ਇੱਥੇ ਸਾਡੇ ਸਾਹਮਣੇ ਬਹੁਤ ਸਾਰੀ ਜਗ੍ਹਾ ਖਾਲੀ ਪਈ ਆ ਜਿੰਨੂ ਜੇ ਸਰਕਾਰ ਵਰਤਲੇ ਤਾਂ ਇਹੀ ਬੱਸ ਅੱਡਾ ਬਹੁਤ ਵਧੀਆ ਚੱਲ ਸਕਦਾ ਸੋ ਇੰਨੀਆਂ ਗੱਲਾਂ ਨਾਲ ਸਰਕਾਰ ਨੂੰ ਫੇਰ ਬੇਨਤੀ ਕਰਦੇ ਆ ਕਿ ਆਪਣਾ ਫੈਸਲਾ ਵਾਪਸ ਲਓ ਕਿ ਲੋਕ ਹੱਕਾਂ ਦੇ ਵਿੱਚ ਪਹੁੰਚ ਹਾਂਜੀ ਸਰ ਕੀ ਨਾ ਹੋ ਤੁਹਾਡੇ ਤੇ ਕੀ ਚੱਲ ਰਿਹਾ ਮੇਰਾ ਨਾਮ ਸੰਦੀਪ ਮਹਾਰਾਜੀ ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ ਅੱਜ ਸਾਡੇ ਧਰਨੇ ਦਾ 90ਵਾਂ ਦਿਨ ਹੈ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਦਾ 90ਵਾਂ ਦਿਨ ਅਸੀਂ ਪੰਜਾਬ ਸਰਕਾਰ ਗੁੰੰਦੀ ਬੋਲੀ ਪੰਜਾਬ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਬੱਸ ਸਟੈਂਡ ਕੋਲੇ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਜੀ ਜਿੱਤਾਂ ਜੋ ਇਹ ਗੁੰਗੀ ਬੋਲੀ ਸਰਕਾਰ ਜਿਹੜੀ ਸੁੱਤੀ ਪਈ ਹੈ 90 ਦਿਨ ਹੋਏ ਲੋਕਾਂ ਦੀ ਕੋਈ ਆਵਾਜ਼ ਨਹੀਂ ਸੁਣ ਰਹੀ ਉਹਨੂੰ ਜਗਾਉਣ ਵਾਸਤੇ ਅਸੀਂ ਕਿੱਥੇ ਸਰਕਾਰ ਦਾ ਅਸੀਂ ਪਤਲਾ ਫੂਕੇ ਆਏ ਆ ਅਸੀਂ ਲਗਾਤਾਰ 90 ਦਿਨਾਂ ਤੋਂ ਸਰਕਾਰ ਦਾ ਇੱਕ ਵੀ ਨੁਮਾਇੰਦਾ ਸਾਡੀ ਗੱਲ ਸੁਣ ਨਹੀਂ ਆਇਆ ਇੱਥੇ 7 ਤੋਂ 8 ਚੇਅਰਮੈਨ ਨੇ ਬਟਿੰਡੇ ਸ਼ਹਿਰ ਦੇ ਵਿੱਚ ਇੱਥੇ ਐਮਐਲਏ ਆ ਜਿਹੜਾ ਕਿ ਬਟਿੰਡੇ ਸ਼ਹਿਰ ਦੇ ਲੋਕਾਂ ਨੇ ਬੜੇ ਵੱਡੇ ਮਾਰਜ ਨਾਲ 60 ਰਿਪੋਰਟਾਂ ਦੇ ਮਾਰਜ ਨਾਲ ਜਤਾਇਆ ਸੀ ਉਹਨੂੰ ਉਹ ਸੁੱਤਾ ਪਿਆ ਉਹ ਆਪਦੇ ਕੁਝ ਕਲੋਨਾਈਜ਼ਰ ਸਾਥੀਆਂ ਨੂੰ ਖੁਸ਼ ਕਰਨ ਵਾਸਤੇ ਇਹ ਸਾਨੂੰ ਸਾਰੇ ਏਰੀਆ ਨੂੰ ਜਾੜ ਨੂੰ ਫਿਰਦਾ ਹੈ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਸ ਮਾਰਕੀਟ ਵਾਲਿਆਂ ਨੇ ਵੀ ਤੈਨੂੰ ਵੋਟਾਂ ਪਾਈਆਂ ਸੀ ਇਹ ਵਿਦਿਆਰਥੀ ਵਾਲੇ ਵੀ ਤੈਨੂੰ ਵੋਟਾਂ ਪਾਈਆਂ ਸੀ ਇਹ ਮਜ਼ਦੂਰਾਂ ਨੇ ਵੀ ਤੈਨੂੰ ਵੋਟਾਂ ਪਾਈਆਂ ਸੀ ਤੂੰ ਇਕੱਲੇ ਕਲੋਨਾਈਜ਼ਰਾਂ ਨੂੰ ਖੁਸ਼ ਨਾ ਕਰ ਇਹ ਸਾਰੇ ਨੂੰ ਸਾਰਿਆਂ ਦੇ ਬਾਰੇ ਵੀ ਸੋਚ ਦੇਖੋ ਪੰਜ ਮੈਂਬਰੀ ਡੀਸੀਸਾ ਵੱਲੋਂ ਕਮੇਟੀ ਬਣਾਈ ਕੀ ਸੀਗੀ ਪਰ ਉਹ ਤਿੰਨ ਚਾਰ ਤੇ 13 ਨੂੰ ਸੁਣ ਕੇ ਜੀ ਉਸ ਤੋਂ ਬਾਅਦ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ ਫੈਸਲਾ 21 ਦਿਨਾਂ ਦੇ ਵਿੱਚ ਦੇਣਾ ਸੀਗਾ ਪਰ ਇਹਨਾਂ ਨੇ ਸੁਣਵਾਈ ਨਹੀਂ ਪ੍ਰੋਪਰ ਕੀਤੀ ਹਰੇ ਬਹੁਤ ਜਥੇਬੰਦੀਆਂ ਬਹੁਤ ਧਿਰਾਂ ਨੂੰ ਸੁਣਨ ਆਲਾ ਰਹਿੰਦਾ ਠੀਕ ਹੈ ਜੀ ਉਹ ਸਾਨੂੰ ਕਹੀ ਜਾਂਦੇ ਨੇ ਸਾਡੇ ਸੰਘਰਸ਼ ਚਾਕੇ ਕੀਂਦੇ ਵੀ ਸਾਨੂੰ ਸੁਣਿਆ ਨਹੀਂ ਪਰ ਸਾਨੂੰ ਸੁੱਤਰਾਂ ਤੋਂ ਬਦਲ ਲੱਗਿਆ ਵੀ ਡੀਸੀ ਸਾਹਿਬ ਉਹਨਾਂ ਤੋਂ ਜਿਹੜੀ 5 ਨੰਬਰ ਕਮੇਟੀ ਹੈ ਉਹਨਾਂ ਤੋਂ ਗੋਲ ਮੋਲ ਫੈਸਲਾ ਕਰਾਵਾ ਚਾਹੁੰਦੀ ਹੈ ਇਸ ਕਰਕੇ ਅਸੀਂ ਤਿੱਖਾ ਸੰਘਰਸ਼ ਕਰਨਾ ਸ਼ੁਰੂ ਕਰਤਾ ਜੀ ਅਗਲਾ ਸ਼ਿਕਰ ਇਸ ਤਰ੍ਹਾਂ ਦਾ ਰਹੇਗਾ ਸੋਮੇ ਦਿਨ ਛੋਟੇ ਚੰਨਵਾਦੀ ਮੈਂ ਦੱਸਣਾ ਚਾਹੁੰਦਾ ਸੋਮੇ ਦਿਨ ਅਸੀਂ ਕੋਡ ਰੋਡ ਤੱਕ ਅਸੀਂ ਪੂਰਾ 12 1 ਵਜੇ ਤੱਕ ਅਸੀਂ ਬਿ 15 ਅਗਸਤ ਨੂੰ ਜਦੋਂ ਸਾਡਾ 750 ਦਿਨ ਹੋ ਜਾਊਗਾ ਜੇ ਵਿਪਾਰ ਮੰਡਲ ਦੇ ਨਾਲ ਰਲ ਕੇ ਅਸੀਂ ਟੋਟਲ ਬਠਿੰਡਾ ਸ਼ਹਿਰ ਬੰਦ ਕਰਾਂਗੇ ਜੇ ਗੁੰਗੀ-ਬੋਲੀ ਸਰਕਾਰ ਉਦੋਂ ਤੱਕ ਨਾ ਜਾਗੀ ਤਾਂ ਅਸੀਂ ਦੱਸਾਂਗੇ ਕਿ 15 ਅਗਸਤ ਵੱਜਦਾ ਯਾਦ ਦੀ ਦਿਵਸ ਹੈ ਪਰ ਸਾਡੇ ਲੋਕਾਂ ਦੀ ਕੋਈ ਯਾਦ ਨਹੀਂ ਕਿਉਂਕਿ ਅਸੀਂ ਧੁੱਪੇ ਇੱਥੇ ਦਰਨੇ ਤੇ ਬੈਠੇ ਆਂ ਸਾਡੀ ਕਾਦੀ ਯਾਦੀ ਹੈ ਜਦੋਂ ਸਾਡੇ ਹੱਕ ਖੋਹੀ ਜਾਂਦੇ ਨੇ ਉਹ ਕਾਲੇ ਪਿੰਡੇ ਲਾਵਾਂਗੇ ਕਾਲਾ ਦਰਮਨਾਵਾਂਗੇ